ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ, ਸੂਬਾ ਪ੍ਰਧਾਨ ਬਲਿਹਾਰ ਸਿੰਘ। ਜੁਝਾਰੂ ਸਾਥੀਓ, ਤੁਹਾਨੂੰ ਸਭਨਾਂ ਨੂੰ ਪਤਾ ਕਿ ਆਪਾਂ ਲਗਾਤਾਰ ਸੰਘਰਸ਼ ਦੇ ਰਾਹ ਤੇ ਆ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਅਸੀਂ ਆਊਟਸੋਰਸਡ ਮੁਲਾਜ਼ਮ ਨੂੰ ਪੱਕੇ ਕਰਾਂਗੇ, ਲਗਾਤਾਰ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਜਿਹੜਾ ਉਹ ਬੀਤ ਗਿਆ। ਲਗਾਤਾਰ ਜਿਹੜੇ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ, ਪਰ ਜਿਹੜੀ ਟਾਲ ਮਟੋਲ ਦੀ ਨੀਤੀ ਆ ਸਰਕਾਰ ਅਪਣਾ ਰਹੀ ਆ। ਇਸ ਕਰਕੇ ਜਦੋਂ ਉਹ ਟਾਲ ਮਟੋਲ ਦੀ ਨੀਤੀ ਅਪਣਾਉਂਦੇ ਆ ਤਾਂ ਅਸੀਂ ਵੀ ਲਗਾਤਾਰ ਸੰਘਰਸ਼ ਦੇ ਰਾਹ ਤੇ ਆ। ਕਿ ਉਹ ਤੁਹਾਡੀ ਪਿਛਲੇ ਦਿਨੀ ਬਿਜਲੀ ਮੰਤਰੀ ਨਾਲ ਮੀਟਿੰਗ ਹੋਈ ਹੋਵੇ, ਕਿ ਉਹ ਤੋਂ ਪਹਿਲਾਂ ਚਾਹੇ ਜਿੰਨੇ ਵੀ ਇਹਨਾਂ ਦੇ ਮੰਤਰੀ ਨੇ, ਜਿਹੜੀ ਇਹਨਾਂ ਦੀ ਸਬ ਕਮੇਟੀ ਹੈ, ਚਾਹੇ ਉਹ ਪਿੱਛੇ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਹੋਵੇ, ਤੇ ਉਹਨਾਂ ਦੇ ਵਿੱਚ ਹਾਂ ਪੱਖੀ ਹੁੰਗਾਰੇ ਵੀ ਭਰੇ ਤੇ ਬੀਓਡੀ ਨੇ ਪਾਸ ਵੀ ਕੀਤਾ ਤੇ ਉਹਨਾਂ ਨੇ ਕਿਹਾ ਵੀ ਅਸੀਂ ਪਾਲਿਸੀ ਵੀ ਤਿਆਰ ਕਰਕੇ ਜਿਹੜੀ ਸਰਕਾਰ ਨੂੰ ਉਹ ਭੇਜ ਦਿੱਤੀ ਆ ਤੇ ਉਹਨੂੰ ਲਾਗੂ ਕਰਾਉਣ ਵਾਸਤੇ ਆਪਾਂ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਹੈਗੇ ਆ। ਇਸ ਕਰਕੇ ਸਾਥੀਓ, ਤੁਹਾਨੂੰ ਅਪੀਲ ਕਰਨੀ ਸੀ ਕਿ ਜਿਹੜਾ ਆਪਣਾ ਛੱਬੀ ਤੇ ਅੱਜ ਤੋਂ ਜਿਹੜਾ ਰੱਖਿਆ ਹੋਇਆ ਸੀਗਾ, ਉਹਨੂੰ ਅਸੀਂ ਇਹ ਕੀਤਾ, ਬਹੁਤ ਸਾਰਾ ਵਿਚਾਰ ਕੇ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਸ ਪ੍ਰੋਗਰਾਮ ਨੂੰ ਹੋਰ ਕਾਮਯਾਬ ਕਰਨ ਵਾਸਤੇ, ਹੋਰ ਵਧੀਆ ਤਰੀਕੇ ਨਾਲ ਕਾਮਯਾਬ ਕਰਨ ਵਾਸਤੇ ਜਿਹੜਾ ਕਿ ਅਠਾਈ ਤਰੀਕ ਦੀ ਰਾਤ ਆ, ਰਾਤ ਬਾਰਾਂ ਵਜੇ ਤੋਂ ਮੁਕੰਮਲ ਹੜਤਾਲ ਕਰਨ ਦਾ ਆਪਾਂ ਨੇ ਫੈਸਲਾ ਕੀਤਾ ਵੀ ਅਠਾਈ ਤਰੀਕ ਨੂੰ ਮੁੱਖ ਮੰਤਰੀ ਦੀ ਜੋ ਰਿਹਾਇਸ਼ ਦੇ ਅੱਗੇ ਪ੍ਰੋਗਰਾਮ ਲਿਖਿਆ ਗਿਆ ਘਰੋਂ ਦਾ, ਉਹਨੂੰ ਕਾਮਯਾਬ ਕਰਨ ਦਾ ਜਿਹੜਾ ਸੱਦਾ ਹੈ ਉਹ ਤੁਹਾਨੂੰ ਸਾਰੇ C H B, C H W, ਜਿੰਨੇ ਵੀ ਨੋਡਲ ਸੈਂਟਰ ਤੇ ਕੰਮ ਕਰਦੇ ਸਾਥੀ ਹੈਗੇ ਆ, ਚਾਹੇ ਉਹ ਆਪਣਾ ਸਟੋਰ ਕੀਪਰ ਰਾਹੀਂ ਕੰਮ ਕਰਦੇ ਹੈਗੇ ਆ, ਚਾਹੇ ਉਹ ਨੋਡਲ ਸੈਂਟਰਾਂ ਤੇ ਕੰਮ ਕਰਦੇ ਹੈਗੇ ਆ, ਚਾਹੇ ਉਹ ਦਫ਼ਤਰਾਂ ਦੇ ਵਿੱਚ ਜਿਹੜੇ ਸਾਡੇ ਨਾਲ ਜੁੜੇ ਨਵੇਂ ਸਾਥੀ ਹੈ, ਚਾਹੇ ਉਹ ਕੰਮ ਕਰਦੇ ਹੈਗੇ ਆ। ਆਪਣਾ ਫੈਸਲਾ ਇਹ ਹੋਇਆ ਕਿ ਅਠਾਈ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਜਿਸ ਦਿਨ, ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਪੰਜਾਬ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਜਿਹੜਾ ਜਨਮ ਦਿਹਾੜਾ ਹੈ ਉਹ ਮਨਾਉਣਾ, ਤੇ ਇੱਕ ਪਾਸੇ ਕਿਰਤੀਆਂ ਨੇ ਜਿਹੜੇ ਲੋਕ ਲੁੱਟੇ ਜਾ ਰਹੇ ਆ, ਕੁੱਟੇ ਜਾ ਰਹੇ ਆ, ਜਿਨ੍ਹਾਂ ਨਾਲ ਝੂਠੇ ਵਾਅਦੇ ਕੀਤੇ ਜਾ ਰਹੇ ਆ, ਤੇ ਇੱਕ ਪਾਸੇ ਜਿਹੜਾ ਇੱਥੋਂ ਦਾ ਚੁਣਿਆ ਹੋਇਆ ਨੁਮਾਇੰਦਾ ਮੁੱਖ ਮੰਤਰੀ ਭਗਵੰਤ ਮਾਨ ਆ, ਉਹ ਲਗਾਤਾਰ ਟਾਲ ਮਟੋਲ ਦੀ ਨੀਤੀ ਅਪਣਾ ਰਿਹਾ। ਇਸ ਕਰਕੇ ਸਾਥੀਓ, ਆਪਣਾ ਫੈਸਲਾ ਇਹ ਹੋਇਆ ਵੀ ਅਸੀਂ ਦੋ ਦਿਨ ਇਹਨੂੰ ਗੈਪ ਪਾ ਕੇ ਵੀ ਉਸੇ ਪ੍ਰੋਗਰਾਮ ਨੂੰ ਵਧੀਆ ਤਰੀਕੇ ਨਾਲ ਕਾਮਯਾਬ ਕਰਨ ਦਾ ਜਿਹੜਾ ਫੈਸਲਾ ਆਪਾਂ ਨੇ ਉਹ ਕੀਤਾ ਹੈ। ਇਸ ਕਰਕੇ ਤੁਹਾਡੇ ਕੋਲੋਂ ਆਸ ਕਰਦੇ ਹਾਂ, ਜਿਵੇਂ ਤੁਸੀਂ ਦਾਣਾ ਮੰਡੀ ਖੰਨਾ ਦੇ ਵਿੱਚ ਵੱਡੀ ਪੱਧਰ ਦੇ ਵਿੱਚ ਸ਼ਮੂਲੀਅਤ ਕੀਤੀ, ਪਰਿਵਾਰਾਂ ਨੂੰ ਨਾਲ ਲੈ ਕੇ ਆਏ ਆ, ਬੱਚਿਆਂ ਨੂੰ ਨਾਲ ਲੈ ਕੇ ਆਏ ਆ, ਇਸੇ ਵਾਰ ਇਸ ਵਾਰ ਵੀ ਤੁਸੀਂ ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਤੇ ਬੱਚਿਆਂ ਸਮੇਤ ਆਓਗੇ ਤੇ ਵੱਡੀ ਗਿਣਤੀ ਦੇ ਵਿੱਚ ਆਪਣੇ ਝੰਡੇ ਨਾਲ ਲੈ ਕੇ ਆਓਗੇ, ਤਖਤੀਆਂ ਨਾਲ ਲੈ ਕੇ ਆਓਗੇ, ਕਿਉਂਕਿ ਜੋ ਭਗਤ ਸਿੰਘ ਕਹਿੰਦਾ ਸੀ ਉਹ ਨਹੀਂ ਹੋ ਰਿਹਾ। ਮਤਲਬ ਅਸਲ ਜਿਹੜੀ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਕੀਤੀ ਜਾ ਰਹੀ ਹੈ। ਭਗਤ ਸਿੰਘ ਚਾਹੁੰਦਾ ਸੀ ਵੀ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਤਮ ਹੋਣੀ ਚਾਹੀਦੀ ਆ, ਪਰ ਇੱਥੇ ਹੋ ਕਿਆ ਰਿਹਾ? ਜੇ ਲਗਾਤਾਰ ਸਾਮਰਾਜਵਾਦ ਦਾ ਜਿਹੜਾ ਪੈਂਤੜਾ ਸਿਰਜਿਆ ਜਾ ਰਿਹਾ, ਨਿੱਜੀਕਰਨ ਦੀ ਨੀਤੀ ਲਾਗੂ ਕੀਤੀ ਜਾ ਰਹੀ ਆ, ਵੱਡੀਆਂ ਧਨਾਢ ਕੰਪਨੀਆਂ ਪੈਰ ਪਸਾਰ ਰਹੀਆਂ। ਸਾਡੇ ਅਦਾਰੇ ਦੇ ਅੰਦਰ ਜਿਵੇਂ ਬਿਜਲੀ ਮੰਤਰੀ ਨਾਲ ਮੀਟਿੰਗ ਹੋਈ ਤੇ ਅੱਜ ਉਹਨਾਂ ਨੇ ਜੋ ਲਿਖ ਕੇ ਵੀ ਸਾਡੇ ਕੋਲ ਕੁਝ ਗੱਲਾਂ ਆਈਆਂ, ਚਾਹੇ ਡਿਪਾਰਟਮੈਂਟ ਦੇ ਵਿੱਚ ਬਾਰੇ ਹੋਵੇ, ਚਾਹੇ ਹੋਰ ਨਿੱਜੀਕਰਨ ਦੀ ਨੀਤੀ ਦੇ ਤਹਿਤ ਹੋਵੇ, ਕਿਉਂਕਿ ਅਸੀਂ ਮੰਗ ਕਰ ਰਹੇ ਵੀ ਨਿੱਜੀਕਰਨ ਦੀ ਨੀਤੀ ਰੱਦ ਕੀਤੀ ਜਾਵੇ। ਉਹਨਾਂ ਨੇ ਲਿਖਿਆ ਵੀ ਨਿੱਜੀਕਰਨ ਦੀ ਤਜਵੀਜ਼ ਕੋਈ ਨਹੀਂ ਹੈਗੀ ਸਾਡੀ ਕਰਨ ਦੀ। ਪਰ ਮੈਂ ਮੰਤਰੀ ਸਾਹਿਬ ਨੂੰ ਇਹ ਉਦੋਂ ਵੀ ਪੁੱਛਿਆ, ਅਸੀਂ ਪੁੱਛਦੇ ਹਾਂ ਵੀ ਤੁਸੀਂ ਠੇਕੇਦਾਰਾਂ ਰਾਹੀਂ ਇੱਕ ਪਾਸੇ ਕਹਿ ਰਹੇ ਹੋ, ਬਿਆਨ ਦੇ ਰਹੇ ਹੋ ਵੀ ਅਸੀਂ ਤਾਰਾਂ ਬਦਲਾਣੀਆਂ, ਉਹ ਟੈਂਡਰ ਕਰਕੇ ਆਊਟਸੋਰਸ ਰਾਹੀਂ ਮਤਲਬ ਤੁਸੀਂ ਬਾਹਰਲੇ ਵਸੀਲਿਆਂ ਰਾਹੀਂ ਕੰਮ ਕਰਾਉਣਾ ਚਾਹੁੰਦੇ ਹੋ, ਫਿਰ ਇਹ ਕੀ ਨਿੱਜੀਕਰਨ ਨਹੀਂ ਹੈ? ਇਸ ਕਰਕੇ ਲਗਾਤਾਰ ਸਰਕਾਰ ਨਿੱਜੀਕਰਨ ਕਰ ਰਹੀ ਆ, ਸਾਡੇ ਅਦਾਰਿਆਂ ਨੂੰ ਖਤਮ ਕਰਨ ਵੱਲ ਤੁਰ ਰਹੀ ਆ। ਅਸੀਂ ਲਗਾਤਾਰ ਸੰਘਰਸ਼ ਦੇ ਰਾਹ ਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਿਛਲੇ ਸਮੇਂ ਦੇ ਅੰਦਰ ਨੌ ਦਿਨ ਨੌ ਨੌ ਦਿਨ ਹੜਤਾਲਾਂ ਹੋਈਆਂ, ਚਾਹੇ ਉਹ ਸਰਕਾਰ ਨਾਲ ਸੰਘਰਸ਼ ਤਿੱਖੇ ਹੋਏ ਆ, ਇਹ ਆਉਣ ਵਾਲੇ ਸਮੇਂ ਦੇ ਅੰਦਰ ਹੋਣੇ ਆ, ਕਿਉਂਕਿ ਲਗਾਤਾਰ ਚਲੋ ਠੀਕ ਆ ਮੀਟਿੰਗਾਂ ਹੋ ਰਹੀਆਂ, ਪਰ ਉਹ ਦੇ ਰਹੇ, ਅੱਜ ਵੀ ਲਿਖਤੀ ਉਹਨਾਂ ਨੇ ਕੁਛ ਨਾ ਕੁਛ ਦਿੱਤਾ, ਪਰ ਉਹ ਅਸੀਂ ਮਤਲਬ ਇਹ ਨਹੀਂ ਕਰਾਂਗੇ। ਪਰ ਅਸੀਂ ਜਿਹੜਾ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ ਉਦੋਂ ਤੱਕ ਇਸ ਘੋਲ ਨੂੰ ਅਸੀਂ ਜਾਰੀ ਰੱਖਾਂਗੇ। ਤੇ ਅਠਾਈ ਤਰੀਕ ਨੂੰ ਮੈਂ ਸਾਰੇ ਪੰਜਾਬ ਦੇ ਸੀ ਐਚ ਬੀ ਨੋਡਲ ਸੈਂਟਰਾਂ ਤੇ ਕੰਮ ਕਰਦੇ, C H B, C H W nodal centre ਵਾਲੇ, ਸਾਡੇ ਜਿਹੜੇ ਦਫ਼ਤਰਾਂ 'ਚ ਕੰਮ ਕਰਦੇ ਆ, ਸੀ ਆਰ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਬੇਨਤੀ ਕਰਾਂਗਾ ਸਟੋਰ ਕੀਪਰਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਅਠਾਈ ਤਰੀਕ ਨੂੰ ਪਹੁੰਚਣਾ, ਇਹ ਤੁਹਾਨੂੰ ਸੱਦਾ ਦੇਣਾ। ਇਸ ਕਰਕੇ ਇਸ ਸੱਦੇ ਨੂੰ ਸਾਰੇ ਸਾਥੀ ਪੂਰਾ ਜ਼ੋਰ ਸ਼ੋਰ ਦੇ ਨਾਲ ਲਾਗੂ ਕਰਨ ਤੇ ਮੁਕੰਮਲ ਹੈ ਜਿਹੜੀ ਉਹ ਅਠਾਈ ਤਰੀਕ ਦੀ ਬਾਰਾਂ ਵਜੇ ਰਾਤ ਨੂੰ ਸਤਾਈ ਤਰੀਕ ਦੀ ਜਿਹੜੀ ਸਤਾਈ ਤਰੀਕ ਖਤਮ ਹੋ ਗਈ, ਰਾਤ ਦੀ ਬਾਰਾਂ ਅਠਾਈ ਸ਼ੁਰੂ ਹੋਣੀ ਆ, ਉਹ ਉਸ ਉਸ ਦਿਨ ਮਤਲਬ ਆਪਾਂ ਨੇ ਮੁਕੰਮਲ ਕੰਮ ਬੰਦ ਕਰਕੇ ਤੇ ਅਠਾਈ ਤਰੀਕ ਨੂੰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਮਤਲਬ ਵੱਡੀ ਗਿਣਤੀ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਪਹੁੰਚਣਾ। ਜਿਹੜਾ ਮੁੱਖ ਮੰਤਰੀ ਕਹਿੰਦਾ ਮੈਂ ਭਗਤ ਸਿੰਘ ਦਾ ਵਾਰਸ ਹਾਂ, ਤੇ ਉੱਥੇ ਅਸਲ ਪਤਾ ਲੱਗੂ ਵੀ ਭਗਤ ਸਿੰਘ ਦੇ ਵਾਰਸ ਕਿਹੜੇ ਬੈਠੇ ਆ ਤੇ ਭਗਤ ਸਿੰਘ ਦੇ ਵਾਰਸਾਂ ਦੀ ਜਿਹੜੀ ਲੁੱਟ ਆ ਉਹ ਹੋ ਰਹੀ ਆ, ਵੱਡੇ ਸਰਮਾਏਦਾਰ ਇੱਥੇ ਪੈਰ ਪਸਾਰ ਰਹੇ ਆ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਆਪਣੀ ਜਿਹੜੀ ਮੰਗ ਆ ਉਹ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰੇ, ਸਰਕਾਰੀ ਅਦਾਰਿਆਂ ਨੂੰ ਚਲਾਇਆ ਜਾਵੇ, ਆਊਟਸੋਰਸ ਰਾਹੀਂ ਭਰਤੀ ਬੰਦ ਕਰਕੇ ਜਿੰਨੇ ਵੀ ਆਊਟਸੋਰਸ ਦੇ ਲੱਗੇ ਹੋਏ ਕੱਚੇ ਕਾਮੇ ਆ, ਕਿ ਉਹ ਕਿਸੇ ਵੀ ਡਿਪਾਰਟਮੈਂਟ ਦੇ ਅੰਦਰ ਹੋਣ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਪੱਕਾ ਕੀਤਾ ਜਾਵੇ, ਘੱਟੋ ਘੱਟ ਗੁਜ਼ਾਰੇ ਯੋਗ ਤਨਖਾਹ ਲਾਗੂ ਕੀਤੀ ਜਾਵੇ, ਉੱਨੀ ਸੌ ਅਠਤਾਲੀ ਐਕਟ ਮੁਤਾਬਕ ਤਨਖਾਹ ਲਾਗੂ ਕੀਤੀ ਜਾਵੇ ਤੇ ਆਪਣਾ ਜਿਹੜੇ ਬਿਜਲੀ ਦਾ ਕੰਮ ਕਰਦੇ ਸਮੇਂ ਕਰੰਟ ਲੱਗ ਕੇ ਜਾਨਾਂ ਜਾ ਰਹੀਆਂ, ਉਹਨਾਂ ਦੇ ਜਾਨ ਨਾ ਜਾਣ ਤੇ ਤੁਸੀਂ ਇੱਕ ਦੇਖਿਆ ਹੋਣਾ ਕਿ ਬੋਰਡ ਦੀ ਮੈਨੇਜਮੈਂਟ ਨੇ ਇੱਕ ਵਤੀਰਾ ਜਿਹੜਾ ਕੱਲ੍ਹ ਪਰਸੋਂ ਅਪਣਾਇਆ ਕਿ ਜਿਹੜਾ ਤੀਹ ਲੱਖ ਰੁਪਈਆ ਦਾ ਮੁਆਵਜ਼ਾ ਸੀ, ਉਹ ਆਪਾਂ ਪਿਛਲੇ ਸਮੇਂ ਦੇ ਵਿੱਚ ਸੰਘਰਸ਼ ਦੇ ਬਦੌਲਤ ਵਧਾਇਆ, ਪਰ ਹੁਣ ਕੀਤਾ ਕੀ ਕਿ ਤੀਹ ਲੱਖ ਰੁਪਈਆ ਪੈਂਤੀ ਲੱਖ ਕਰ ਦਿੱਤਾ ਤੇ ਉਹਦੇ ਵਿੱਚੋਂ ਆਊਟਸੋਰਸਡ ਮੁਲਾਜ਼ਮ ਨੂੰ ਕੱਢ ਦਿੱਤਾ। ਇਸ ਕਰਕੇ ਕੱਲ੍ਹ ਵੀ ਅਧਿਕਾਰੀਆਂ ਨਾਲ ਇਸ ਗੱਲ ਤੇ ਗੱਲ ਚੱਲੀ ਆ। ਤੇ ਦੂਜਾ ਦਸ ਲੱਖ ਰੁਪਈਆ ਜੇ ਕੋਈ ਸਾਡੇ ਲਗਾਤਾਰ ਐਕਸੀਡੈਂਟ ਹੋ ਰਹੇ ਆ, ਅੱਜ ਵੀ ਕੱਲ੍ਹ ਵੀ ਫਗਵਾੜਾ ਦੇ ਵਿੱਚ ਇੱਕ, ਇੱਕ ਘਟਨਾ ਵਾਪਰੀ, ਜਲੰਧਰ ਦੇ ਅੰਦਰ, ਹੁਸ਼ਿਆਰਪੁਰ ਦੇ ਅੰਦਰ ਘਟਨਾ ਵਾਪਰੀ, ਵੀ ਇਹ ਲਗਾਤਾਰ ਘਟਨਾਵਾਂ ਜਿਹੜੀਆਂ ਸਾਡੇ ਸਾਥੀਆਂ ਦੇ ਨਾਲ ਵਾਪਰ ਰਹੀਆਂ, ਪਰ ਸਰਕਾਰ ਤੇ ਬੋਰਡ ਦੀ ਮੈਨੇਜਮੈਂਟ ਮੀਟਿੰਗਾਂ ਕਰਦੇ ਆ, ਕਹਿ ਦਿੰਦੇ ਆ, ਲਿਖਤੀ ਦਿੱਤਾ, ਪਰ ਉਹਨੂੰ ਉਦੋਂ ਅਮਲ ਦੇ ਵਿੱਚ ਤੁਹਾਡੇ ਸਾਹਮਣੇ ਕਿੱਟਾਂ, ਕੱਲ੍ਹ ਮੰਤਰੀ ਕਹਿ ਰਿਹਾ ਵੀ ਜਿੰਨੀਆਂ ਕਿੱਟੀਆਂ ਕਿੱਟਾਂ ਤੁਹਾਨੂੰ ਮਿਲਦੀਆਂ ਤੁਸੀਂ ਲੈ ਲਓ, ਠੀਕ ਆ ਅਸੀਂ ਲੈ ਲਵਾਂਗੇ, ਪਰ ਕੀ ਉਹ ਪਤਾ ਪਿਛਲੇ ਸਮੇਂ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ ਉਸ ਮੀਟਿੰਗ ਦੇ ਵਿੱਚ ਇਹ ਹੋਇਆ ਸੀਗਾ ਵੀ ਜੇ ਲੈਬ ਦੇ ਵਿੱਚ ਕਿੱਟਾਂ ਚੈੱਕ ਹੋਈਆਂ ਕਰਵਾ ਕਰਵਾਈਆਂ ਜਾਣਗੀਆਂ। ਜਦੋਂ ਅਸੀਂ ਲੈਬ ਦੇ ਵਿੱਚ ਕਿੱਟਾਂ ਇਹਨਾਂ ਨੇ ਸੀਲ ਕੀਤੀਆਂ ਸਾਡੇ ਸਾਹਮਣੇ, ਜਿਹੜੀ ਡਾਇਰੈਕਟਰ ਸਾਹਿਬ ਡਾਇਰੈਕਟਰ ਡੀ ਨੇ ਉਹਨਾਂ ਦੇ ਨਾਲ ਮੀਟਿੰਗ ਹੋਈ, ਉਹਦੇ ਵਿੱਚ ਕਿੱਟਾਂ ਨੂੰ ਸੀਲ ਕੀਤਾ ਗਿਆ, ਸਾਡੇ ਕਿੱਟ ਦੇ ਦਸਤਖਤ ਵੀ ਕਰਾਏ ਗਏ। ਜਦੋਂ ਉਹ ਕਿੱਟ ਲੁਧਿਆਣੇ ਗਈ, ਉੱਥੇ ਇਹ ਕਹਿ ਦਿੱਤਾ ਗਿਆ ਵੀ ਇੱਥੇ ਤਾਂ ਲੈਬ ਹੀ ਹੈ ਨਹੀਂ, ਇਹ ਕਹਿ ਦਿੱਤਾ ਗਿਆ ਵੀ ਇਹ ਲੁਧਿ ਦਿੱਲੀ ਭੇਜਦੇ ਹੈਗੇ ਆ। ਮਤਲਬ ਅਫਸੋਸਨਾਕ ਗੱਲ ਆ। ਤੇ ਫਿਰ ਘਟੀਆ ਕੁਆਲਿਟੀ ਦੀਆਂ ਕਿੱਟਾਂ ਪਾਉਣ ਲਈ ਮਜਬੂਰ ਕੀਤਾ ਜਾ ਰਿਹਾ। ਇਸ ਕਰਕੇ ਜਿਹੜੀ ਗੱਲ ਆ, ਆਉਣ ਵਾਲੇ ਸਮੇਂ ਦੇ ਅੰਦਰ ਇਹ ਕਿੱਥੇ ਘੋਲ ਹੋਣਗੇ, ਵੱਡੇ ਘੋਲ ਹੋਣਗੇ। ਇਸ ਕਰਕੇ ਮੈਂ ਸਾਰੇ ਪੰਜਾਬ ਦੇ C H B, C H W ਜਿੰਨੇ ਵੀ ਸਾਡੇ ਨਾਲ ਜੁੜੇ ਸਾਥੀ ਹੈਗੇ ਆ ਨੋਡਲ ਸੈਂਟਰਾਂ ਤੇ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਵੱਡੀ ਗਿਣਤੀ ਦੇ ਵਿੱਚ ਅਠਾਈ ਤਰੀਕ ਨੂੰ ਆਪਾਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਸੰਗਰੂਰ ਵਿਖੇ ਪਹੁੰਚਣਾ। ਇਸ ਦੀਆਂ ਆਪਣੇ ਸਾਰੇ ਸਾਥੀ ਜ਼ੋਰ ਸ਼ੋਰ ਦੇ ਨਾਲ ਤਿਆਰੀ ਕਰਨ। ਤੁਹਾਡਾ ਸਾਰਿਆਂ ਦਾ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।